ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਤੁਹਾਡੇ ਆਪਣੇ YouTube channel Mr.Saroay ਦੇ ਵਿੱਚ ਜੀ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਇੱਕ ਇਹੋ ਜਿਹੇ ਟੌਪਿਕ ਦੇ ਬਾਰੇ ਦੱਸਾਂਗਾ, ਅਗਰ ਤੁਸੀਂ ਉਸ ਟੌਪਿਕ ਦੇ ਉੱਤੇ ਤੁਸੀਂ ਕੰਮ ਕਰ ਲੈਂਦੇ ਹੋ, ਤੁਸੀਂ ਮਹੀਨੇ ਦੇ ਬਹੁਤ ਵਧੀਆ ਤੁਸੀਂ ਪੈਸੇ ਕਮਾਉਣੇ ਸ਼ੁਰੂ ਕਰ ਦੋਗੇ। ਕਿਉਂਕਿ ਜਿਹੜਾ ਮੈਂ ਤੁਹਾਨੂੰ ਅੱਜ ਇਸ ਵੀਡੀਓ ਦੇ ਵਿੱਚ ਟੌਪਿਕ ਦੱਸੂੰਗਾ, ਉਹ ਸਾਰਿਆਂ ਨਾਲੋਂ ਵੱਧ ਦੁਨੀਆ ਦੇ ਵਿੱਚ ਸਾਰਿਆਂ ਨਾਲੋਂ ਵੱਧ ਜ਼ਿਆਦਾ ਦੇਖਣ ਵਾਲਾ ਟੌਪਿਕ ਆ ਉਹ। ਜਿਹੜੇ ਮੇਰੇ ਭੈਣ ਭਰਾ ਆਲਰੇਡੀ ਜਿਹੜੇ ਬੱਚਿਆਂ ਦੀ ਵੀਡੀਓ ਦੇ ਉੱਤੇ ਕੰਮ ਕਰਦੇ ਪਏ ਨੇ, ਕਾਰਟੂਨ ਦੀ ਵੀਡੀਓ ਬਣਾਉਂਦੇ ਪਏ ਨੇ ਜਾਂ ABC ਵਾਲੀ ਵੀਡੀਓ ਬਣਾਉਂਦੇ ਪਏ ਨੇ ਨਾ, ਕਿਡਸ ਵਾਲੀ ਕੋਈ ਵੀ ਵੀਡੀਓ ਬਣਾਉਂਦੇ ਪਏ ਨੇ, ਉਹਨਾਂ ਲਈ ਖਾਸ ਕਰਕੇ ਇਹ ਵੀਡੀਓ ਬਹੁਤ ਜ਼ਿਆਦਾ ਜ਼ਰੂਰੀ ਆ। ਸੋ ਉਹ ਮੇਰੀਆਂ ਭੈਣਾਂ, ਮੇਰੇ ਭਰਾ ਇਹ ਵੀਡੀਓ ਨੂੰ ਜ਼ਰੂਰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਣ ਜੀ। ਜਾਂ ਫਿਰ ਜਿਹੜੇ ਮੇਰੇ ਭੈਣ ਭਰਾ ਕਹਿੰਦੇ ਕਿ ਵੀਰ ਜੀ ਸਾਨੂੰ ਕੁਝ ਵੀ ਨਹੀਂ ਹੁੰਦਾ ਹੈਗਾ, ਸਾਡੇ ਵਿੱਚ ਟੈਲੈਂਟ ਨਹੀਂ ਹੈਗਾ, ਅਸੀਂ ਕਿਸ ਟੌਪਿਕ ਦੇ ਉੱਤੇ ਕੰਮ ਕਰੀਏ, ਸੋ ਉਹ ਵੀ ਮੇਰੀ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ ਜੀ। ਕਿਉਂਕਿ ਅੱਜ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਮੈਂ ਦੱਸੂਗਾ ਕਿ ਮਤਲਬ ਤੁਸੀਂ ਨਾ ਇੱਕ ਟੌਪਿਕ ਆ ਇਹੋ ਜਿਹਾ ਜਿਹੜਾ ਯਾਨੀ ਕਿ ਸਾਰਿਆਂ ਨਾਲੋਂ ਵੱਧ ਦੁਨੀਆ ਦੇ ਵਿੱਚ ਦੇਖਿਆ ਜਾ ਰਿਹਾ ਵਾ। ਉਹ ਟੌਪਿਕ ਦੇ ਵਿੱਚ ਮੈਂ ਤੁਹਾਨੂੰ ਦੱਸਾਂਗਾ ਮਤਲਬ ਤੁਸੀਂ ਉਹ ਟੌਪਿਕ ਕਿੱਥੋਂ ਲੈ ਕੇ ਆਉਣਾ ਵਾ, ਕਿੱਥੋਂ ਤੁਸੀਂ ਵੀਡੀਓ ਡਾਊਨਲੋਡ ਕਰਨੀ ਆ, ਤੁਸੀਂ ਕਿਵੇਂ ਉਹਦੀ ਐਡੀਟਿੰਗ ਕਰਨੀ ਹੈ, ਕਿਵੇਂ ਤੁਸੀਂ ਉਹਨੂੰ YouTube ਦੇ ਉੱਤੇ ਅਪਲੋਡ ਕਰਨਾ ਵਾ। ਕਿਉਂਕਿ ਜਿਹੜਾ ਆਪਣਾ ਅੱਜ ਦਾ ਜਿਹੜਾ ਟੌਪਿਕ ਹੈ ਜੀ, ਤੁਸੀਂ ਇਹਦੇ ਵਿੱਚ ਆਪਣੀ ਕੋਈ ਮਿਹਨਤ ਨਹੀਂ ਕਰਨੀ ਹੈਗੀ, ਨਾ ਤੁਹਾਨੂੰ ਮਤਲਬ ਕੋਈ ਕਿਤਾਬ ਖਰੀਦਣ ਦੀ ਲੋੜ ਹੈਗੀ, ਨਾ ਤੁਸੀਂ ਵੀਡੀਓ ਸ਼ੂਟ ਕਰਨਾ ਹੈਗਾ, ਕੁਝ ਵੀ ਨਹੀਂ ਕਰਨਾ ਹੈਗਾ। ਬਹੁਤ ਸੌਖਾ ਕੰਮ ਆ, ਸਿਰਫ ਤੁਸੀਂ ਵੀਡੀਓ ਕਾਪੀ ਕਰਨੀ ਹੈ ਕਿਸੇ ਹੋਰ ਦੀ, ਉਹ ਵੀ ਕੋਈ ਹੋਰ ਵੈਬਸਾਈਟ ਆ, ਕੋਈ ਇੱਕ ਐਪਲੀਕੇਸ਼ਨ ਆ, ਉਹਦੇ ਤੋਂ ਮੈਂ ਤੁਹਾਨੂੰ ਦੱਸਾਂਗਾ ਵੀ ਤੁਸੀਂ ਐਪਲੀਕੇਸ਼ਨ ਕਿਹੜੀ ਆ, ਉਹ ਕਿਵੇਂ ਤੁਸੀਂ ਉਹ ਤੋਂ ਵੀਡੀਓ ਨੂੰ ਡਾਊਨਲੋਡ ਕਰਨਾ, ਕਿਵੇਂ ਵੀਡੀਓ ਡਾਊਨਲੋਡ ਕਰਕੇ ਤੁਹਾਡੀ ਗੈਲਰੀ ਦੇ ਵਿੱਚ ਆਏਗੀ। ਕਿਉਂਕਿ ਬਹੁਤ ਸਾਰੇ ਮੇਰੇ ਭੈਣ ਭਰਾਵਾਂ ਦੇ ਸਵਾਲ ਇਹ ਹੁੰਦੇ ਨੇ, ਕਹਿੰਦੇ ਕਿ ਵੀਰ ਜੀ ਸਾਡੇ ਤੋਂ ਨਾ ਵੀਡੀਓ ਡਾਊਨਲੋਡ ਨਹੀਂ ਹੁੰਦੀ, ਵੀ ਅਸੀਂ ਵੀਡੀਓ ਨੂੰ ਡਾਊਨਲੋਡ ਕਿਵੇਂ ਕਰੀਏ। ਉਹ ਵੀ ਮੈਂ ਤੁਹਾਨੂੰ ਇਸ ਪ੍ਰੋਪਰਲੀ ਵੀਡੀਓ ਦੇ ਵਿੱਚ ਦੱਸਾਂਗਾ। ਸੋ ਪਲੀਜ਼ ਮੇਰੇ ਤੁਹਾਨੂੰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਪਲੀਜ਼ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ ਜੀ। ਸੋ ਆਓ ਜੀ, ਆਪਾਂ ਚੱਲਦੇ ਮੇਰੀ ਮੋਬਾਈਲ ਫੋਨ ਦੀ ਸਕਰੀਨ ਦੇ ਉੱਤੇ।
ਦੇਖੋ ਜੀ, ਤੁਸੀਂ ਸਭ ਤੋਂ ਪਹਿਲਾਂ ਕੀ ਕਰਨਾ, ਤੁਸੀਂ ਆਪਣੀ ਪਲੇ ਸਟੋਰ ਐਪਲੀਕੇਸ਼ਨ ਦੇ ਵਿੱਚ ਚਲੇ ਜਾਣਾ ਜੀ। ਪਲੇ ਸਟੋਰ ਐਪਲੀਕੇਸ਼ਨ ਦੇ ਵਿੱਚ ਜਾ ਕੇ ਨਾ ਤੁਸੀਂ ਇੱਥੇ ਸਰਚ ਕਰਨਾ ਪਿਨਟਰੈਸਟ, ਠੀਕ ਆ, ਆ ਗਿਆ ਪਿਨਟਰੈਸਟ, ਠੀਕ ਹੈ ਜੀ। ਜਦੋਂ ਤੁਸੀਂ ਇੱਦਾਂ ਕਲਿੱਕ ਕਰੋਗੇ ਤਾਂ ਆ ਜੋ ਪਹਿਲੀ ਐਪਲੀਕੇਸ਼ਨ ਆ ਗਈ ਪਿਨਟਰੈਸਟ, ਮੈਂ ਆਲਰੇਡੀ ਇਹਨੂੰ ਡਾਊਨਲੋਡ ਕੀਤਾ ਹੋਇਆ। ਤੁਸੀਂ ਇਹਨੂੰ ਓਪਨ ਕਰ ਲੈਣਾ ਜੀ। ਜਦੋਂ ਤੁਸੀਂ ਓਪਨ ਕਰ ਲਓਗੇ ਨਾ, ਇੱਥੇ ਉੱਪਰ ਜਾ ਕੇ ਲਿਖਣਾ ਵਾ ਤੁਸੀਂ, ਇੱਥੇ ਸਭ ਤੋਂ ਪਹਿਲਾਂ ਤੁਹਾਨੂੰ ਸਟਾਰਟਿੰਗ ਦੇ ਵਿੱਚ ਦਿਖਾਉਣਾ ਤੁਸੀਂ ਕੀ ਕਰਨਾ। ਤੁਸੀਂ ਆ ਦੇਖੋ, ਪਲੱਸ ਦਾ ਨਿਸ਼ਾਨ ਬਣਿਆ, ਸਰਚ ਬਣਿਆ, ਹੋਮ ਬਣਿਆ। ਜਦੋਂ ਤੁਸੀਂ ਹੋਮ 'ਤੇ ਚੱਲ ਜਾਓਗੇ, ਤੁਹਾਨੂੰ ਇੱਦਾਂ ਦੇ ਕੁਝ ਫੋਟੋਆਂ ਵਗੈਰਾ ਤੁਹਾਨੂੰ ਦੇਗਾ ਇਹ। ਤੁਸੀਂ ਕੀ ਕਰਨਾ, ਆਪਾਂ ਨੂੰ ਚਾਹੀਦੀਆਂ ਨੇ ਵੀਡੀਓ। ਆਪਾਂ ਨੂੰ ਤੁਸੀਂ ਇੱਥੇ ਸਰਚ ਲਿਖਿਆ ਨਾ, ਤੁਸੀਂ ਸਰਚ 'ਤੇ ਕਲਿੱਕ ਕਰ ਦੇਣਾ ਜੀ। ਸਰਚ 'ਤੇ ਕਲਿੱਕ ਕਰਨ ਤੋਂ ਬਾਅਦ ਇੱਥੇ ਲਿਖਿਆ ਉੱਪਰ ਸਰਚ 'ਤੇ, ਤੁਸੀਂ ਇੱਥੇ ਲਿਖੋ ਡੋਗ ਡਾਂਸ ਵੀਡੀਓ। ਇਹ ਆ ਗਿਆ ਡੋਗ ਡਾਂਸ ਵੀਡੀਓ। ਇਹ ਤੁਹਾਨੂੰ ਵੀਡੀਓ ਦੇ ਦੇਗਾ। ਇਹ ਸਾਰੇ ਕਾਪੀਰਾਈਟ ਫ੍ਰੀ ਵੀਡੀਓ ਨਾਲ। ਦੇਖੋ, ਆਹ ਵੀਡੀਓ ਦੇਖੋ ਕਿੰਨੀ ਵਧੀਆ, ਇਹ ਰਨਿੰਗ ਲਾਉਂਦੇ ਦੀ ਵੀਡੀਓ ਹੋਏਗੀ ਹਨਾ। ਤੁਸੀਂ ਇਹ ਵੀਡੀਓ ਨੂੰ ਤੁਸੀਂ ਯੂਜ਼ ਕਰ ਸਕਦੇ ਹੋ ਹਨਾ। ਉਸ ਤੋਂ ਬਾਅਦ ਤੁਸੀਂ ਲਗਾ ਲਓ, ਆਪਾਂ ਨੂੰ ਚਾਹੀਦੀ ਡੋਗ ਡਾਂਸ ਵਾਲੀ ਹਨਾ। ਇੱਕ ਆਹ ਦੇਖੋ ਵੀਡੀਓ ਕਿੰਨੀ ਸੋਹਣੀ ਆ ਹਨਾ। ਆਹ ਦੇਖੋ, ਆਹ ਵੀਡੀਓ ਨੂੰ ਤੁਸੀਂ ਕੀ ਕਰਨਾ, ਤੁਸੀਂ ਆਪਾਂ ਨੂੰ ਡਾਊਨਲੋਡ ਕਰਨਾ ਵਾ।
ਹੁਣ ਇਹਨੂੰ ਡਾਊਨਲੋਡ ਕਿਵੇਂ ਕਰਨਾ ਵਾ ਆਪਾਂ? ਕੀ ਕਰਾਂਗੇ, ਇਹ ਤੋਂ ਸਭ ਤੋਂ ਪਹਿਲਾਂ ਆਪਾਂ 3 ਡੋਟ ਆਉਣਾ, ਆਪਾਂ 3 ਡੋਟ ਦੇ ਇੱਥੇ ਕਲਿੱਕ ਕਰਾਂਗੇ ਜੀ। ਇੱਥੇ ਲਿਖਿਆ ਕਾਪੀ ਲਿੰਕ, ਤੁਸੀਂ ਆਹ ਕਾਪੀ ਲਿੰਕ ਕਰ ਲੈਣਾ। ਜਦੋਂ ਤੁਸੀਂ ਇਹਨੂੰ ਕਾਪੀ ਲਿੰਕ ਕਰ ਲਓਗੇ, ਕਾਪੀ ਲਿੰਕ ਕਰਨ ਤੋਂ ਬਾਅਦ ਤੁਸੀਂ ਇਹਨੂੰ ਮਿਨੀਮਾਈਜ਼ ਕਰ ਦਿਓ। ਫਿਰ ਤੁਸੀਂ ਚਲੇ ਜਾਣਾ ਆਪਣੇ ਕ੍ਰੋਮ ਦੇ ਵਿੱਚ। ਜਦੋਂ ਤੁਸੀਂ ਕ੍ਰੋਮ ਦੇ ਵਿੱਚ ਆ ਜਾਓਗੇ ਜੀ, ਕ੍ਰੋਮ ਦੇ ਵਿੱਚ ਆ ਕੇ ਤੁਸੀਂ ਕੀ ਕਰਨਾ, ਤੁਸੀਂ ਇਹਦੇ ਦੇ ਉੱਪਰ ਆ ਕੇ ਤੁਸੀਂ ਇੱਥੇ ਲਿਖਣਾ ਪਿੰਟਰੈਸਟ। ਹੁਣ ਆਪਾਂ ਵੀਡੀਓ ਨੂੰ ਡਾਊਨਲੋਡ ਕਰਨਾ ਵਾ। ਇਸ ਵੀਡੀਓ ਨੂੰ ਡਾਊਨਲੋਡ ਕਿਵੇਂ ਕਰਨਾ ਵਾ? ਆਪਾਂ ਇੱਥੇ ਲਿਖਣਾ ਪਿੰਟਰੈਸਟ ਵੀਡੀਓ ਡਾਊਨਲੋਡ, ਇਹ ਆ ਗਿਆ ਹਨਾ। ਪਿੰਟਰੈਸਟ ਵੀਡੀਓ ਡਾਊਨਲੋਡ ਕਰਾਂਗੇ, ਆ ਦੇਖੋ ਆਪਸ਼ਨ ਆ ਜਾਣੀ। ਆਪਾਂ ਕੀ ਕਰਨਾ, ਆਪਾਂ ਥਰਡ ਵਾਲੇ ਤੇ ਆਉਣਾ, ਪਿੰਟਰੈਸਟ ਆ ਜਿਹੜੇ ਤੇ ਫੋਰਥ ਵਾਲੇ ਤੇ, ਠੀਕ ਹੈ ਜੀ। ਪਿੰਟਰੈਸਟ ਵੀਡੀਓ ਡਾਊਨਲੋਡ, ਤੁਸੀਂ ਇਹਦੇ ਤੇ ਜਦੋਂ ਕਲਿੱਕ ਕਰੋਗੇ, ਤੁਹਾਨੂੰ ਆਟੋਮੈਟਿਕਲੀ ਤੁਹਾਨੂੰ ਨਵੀਂ ਵੈਬਸਾਈਟ ਤੇ ਲੈ ਜਾਏਗਾ। ਦੇਖਿਆ, ਆ ਗਿਆ, ਠੀਕ ਹੈ ਜੀ। ਤੁਸੀਂ ਇੱਥੇ ਲਿਖਿਆ ਪੇਸਟ your link, ਤੁਸੀਂ ਇੱਥੇ ਕੀ ਕਰਨਾ, ਜਿਹੜਾ ਲਿੰਕ ਉੱਥੋਂ ਕਾਪੀ ਕੀਤਾ ਸੀ ਨਾ ਜੀ ਆਪਾਂ, ਇੱਥੇ ਪੇਸਟ ਕਰ ਦੇਣਾ। ਉਸ ਤੋਂ ਬਾਅਦ ਤੁਸੀਂ ਇੱਥੇ ਡਾਊਨਲੋਡ ਲਿਖਿਆ ਜੀ, ਤੁਸੀਂ ਇਹ ਡਾਊਨਲੋਡ ਤੇ ਕਲਿੱਕ ਕਰ ਦੇਣਾ। ਜਦੋਂ ਤੁਸੀਂ ਡਾਊਨਲੋਡ ਤੇ ਕਲਿੱਕ ਕਰੋਗੇ ਨਾ, ਇਹ 2-4 ਸੈਕਿੰਡ ਲਏਗਾ। ਉਸ ਤੋਂ ਬਾਅਦ ਤੁਸੀਂ ਕੀ ਕਰਨਾ ਵਾ, ਆਹ ਫੋਰਸ ਵਾ ਨਾ, ਜਿੱਥੇ ਫੋਰਸ ਡਾਊਨਲੋਡ ਲਿਖਿਆ ਨਾ, ਤੁਸੀਂ ਇੱਥੇ ਕਲਿੱਕ ਕਰ ਦੇਣਾ ਜੀ। ਆਹ ਫੋਰਸ ਡਾਊਨਲੋਡ ਤੇ ਕਲਿੱਕ ਕਰਨਾ। ਤੁਸੀਂ ਇੱਥੇ ਜਦੋਂ ਕਲਿੱਕ ਕਰੋਗੇ, ਇੱਥੇ ਦੇਖੋ ਥੱਲੇ ਆਟੋਮੈਟਿਕ ਆ ਜਾਏਗਾ ਆਹ ਡਾਊਨਲੋਡ, ਤੁਸੀਂ ਇਹ ਡਾਊਨਲੋਡ ਤੇ ਕਲਿੱਕ ਕਰ ਲੈਣਾ। ਹੁਣ ਆ ਗਿਆ ਓਪਨ, ਓਪਨ ਇਨ ਆ ਗਿਆ। ਓਪਨ ਤੁਸੀਂ ਕੀ ਕਰ ਸਕਦੇ ਹੋ, ਕਿਸੇ ਨੂੰ ਭੇਜ ਵੀ ਸਕਦੇ ਹੋ WhatsApp ਦੇ ਉੱਤੇ, ਜਾਂ ਫਿਰ ਤੁਸੀਂ ਵੀਡੀਓ ਨੂੰ ਸੇਵ ਵੀ ਕਰ ਸਕਦੇ ਹੋ, ਤੁਹਾਡੀ ਗੈਲਰੀ ਦੇ ਵਿੱਚ ਸੇਵ ਹੋ ਜਾਏਗੀ। ਹੁਣ ਮੈਂ ਕੀ ਕਰਦਾ ਵਾਂ, ਇਹ ਵੀਡੀਓ ਮੈਂ ਆਲਰੇਡੀ ਕੀਤੀ ਹੋਈ ਹੈ, ਮੈਂ ਇੱਥੇ ਜਾਵਾਂਗਾ। ਆਹ ਦੇਖੋ ਵੀਡੀਓ ਆ ਚੁੱਕੀ ਹੈ, ਦੇਖੋ ਹੈ ਨਾ ਜੀ, ਆਹ ਵੀਡੀਓ ਆ ਗਈ, ਮੈਂ ਇਹਨੂੰ ਸੇਵ ਕਰ ਲੈਣਾ, ਠੀਕ ਹੈ ਜੀ। ਇਹ ਸੇਵ ਹੋ ਗਈ, ਮੇਰੀ ਗੈਲਰੀ 'ਚ ਆ ਗਈ ਹੈ, ਠੀਕ ਹੈ ਜੀ। ਹੁਣ ਮੈਂ ਕੀ ਕਰਦਾ, ਮੈਂ ਆਪਣੀ ਗੈਲਰੀ ਦੇ ਵਿੱਚ ਚਲੇ ਜਾਂਦਾ ਜੀ। ਗੈਲਰੀ ਦੇ ਵਿੱਚ ਆ ਜਾਵਾਂਗਾ ਜੀ। ਗੈਲਰੀ ਦੇ ਵਿੱਚ ਦੇਖੋ ਆਹ ਵੀਡੀਓ ਮੇਰੀ ਆਲਰੇਡੀ ਸੇਵ ਹੋ ਚੁੱਕੀ ਹੈ, ਠੀਕ ਹੈ ਜੀ। ਹੁਣ ਮੈਂ ਕੀ ਕਰਾਂਗਾ, ਸਭ ਤੋਂ ਪਹਿਲਾਂ ਦੇਖੋ ਆਪਾਂ ਵੀਡੀਓ ਵੀ ਡਾਊਨਲੋਡ ਕਰ ਲਈ। ਆਪਾਂ ਵੀਡੀਓ ਨੂੰ ਡਾਊਨਲੋਡ ਕਰਨ ਤੋਂ ਬਾਅਦ ਹੁਣ ਆਪਾਂ ਕਰਨੀ ਐਡੀਟਿੰਗ। ਐਡੀਟਿੰਗ ਕਰਨ ਵਾਸਤੇ ਮੈਂ ਤੁਹਾਨੂੰ ਆਲਰੇਡੀ ਸਾਰੀ ਚੀਜ਼ਾਂ ਸਿਖਾਈਆਂ ਹੋਈਆਂ ਨੇ, ਵੀਡੀਓ ਨੂੰ ਐਡਿਟ ਕਿਵੇਂ ਕਰਨਾ। ਤੁਸੀਂ VNV application ਦੇ ਵਿੱਚ ਚਲੇ ਜਾਣਾ, ਇੱਥੇ ਪਲੱਸ ਦੇ ਨਿਸ਼ਾਨ 'ਤੇ ਕਲਿੱਕ ਕਰ ਦੇਣਾ, ਨਿਊ ਪ੍ਰੋਜੈਕਟ 'ਤੇ ਕਲਿੱਕ ਕਰ ਦੇਣਾ। ਇੱਥੇ ਸੇਵ 'ਤੇ ਆਪਸ਼ਨ ਤਾਂ ਆਏਗੀ। ਜਿਹੜੀ ਆਪਾਂ ਵੀਡੀਓ ਡਾਊਨਲੋਡ ਕੀਤੀ ਸੀ ਆਪਾਂ ਕੇਟੀ ਵਾਲੀ, ਆਪਾਂ ਇਹ 'ਤੇ ਕਲਿੱਕ ਕਰਾਂਗੇ, ਠੀਕ ਹੈ ਜੀ। ਆਪਾਂ ਇਹਨੂੰ ਪਲੱਸ ਕਰ ਦਾਂਗੇ। ਆਹ ਦੇਖੋ ਸਭ ਤੋਂ ਪਹਿਲਾਂ ਇੱਦਾਂ ਦੀ ਵੀਡੀਓ ਆ ਜਾਈਏ, ਪਲੇ ਕਰਕੇ ਦੇਖਦੇ ਹਾਂ। ਦੇਖੋ ਆਹ ਵੀਡੀਓ ਆ ਗਈ। ਸਭ ਤੋਂ ਪਹਿਲਾਂ ਆਪਾਂ ਇਹਦਾ ਸਟਾਰਟਿੰਗ ਦੇ ਵਿੱਚ ਇਹਦਾ ਕੀ ਕੰਮ ਕਰਨਾ ਵਾ, ਓਰੀਜਨਲ 'ਤੇ ਆਪਾਂ ਕਲਿੱਕ ਕਰਾਂਗੇ। ਇਹਦਾ ਜਿਹੜਾ ਸਾਈਜ਼ ਜਿਹੜਾ 9.16 'ਤੇ ਕਲਿੱਕ ਕਰਾਂਗੇ, ਆਹ ਸਾਈਜ਼ ਵਧ ਗਿਆ ਜੀ ਇਹਦਾ। ਆਪਾਂ ਇੱਥੇ ਕਲਿੱਕ ਕਰਕੇ ਇਹਦਾ ਥੋੜ੍ਹਾ ਜਿਹਾ ਸਾਈਜ਼ ਥੋੜ੍ਹਾ ਜਿਹਾ ਹੋਰ ਵਧਾਵਾਂਗੇ, ਬਸ ਆਪਾਂ ਇੰਨਾ ਕੁ ਸਾਈਜ਼ ਵਧਾਵਾਂਗੇ, ਥੋੜ੍ਹੀ ਜਿਹੀ ਡਾਊਨ ਕਰ ਦਾਂਗੇ ਇਹਦਾ, ਸੇਮ ਸਾਈਜ਼ ਨਹੀਂ ਰੱਖਣਾ, ਠੀਕ ਹੈ ਜੀ। ਇਹ ਹੋ ਗਿਆ। ਹੁਣ ਉਸ ਤੋਂ ਬਾਅਦ ਜਿਹੜੀ ਸਾਊਂਡ ਇਹਦੀ ਆ, ਜਿਹੜੀ ਸਾਊਂਡ ਆਪਾਂ ਇਹਦੀ ਬੰਦ ਕਰ ਦਾਂਗੇ। ਦੇਖੋ ਹੁਣ ਪਲੇ ਕਰੋ, ਬਿਨਾਂ ਸਾਊਂਡ ਤੋਂ ਆ, ਠੀਕ ਹੈ ਜੀ। ਇਹ ਬਿਨਾਂ ਸਾਊਂਡ ਤੋਂ ਪਲੇ ਹੋ ਰਹੀ ਹੈ, ਠੀਕ ਹੈ ਜੀ। ਆ ਜਿਹੜਾ ਡਾਂਸ ਕਰਦਾ ਪਿਆ ਵਾ। ਹੁਣ ਆਪਾਂ ਇਹਦੇ 'ਚ ਕੀ ਕਰਨਾ, ਇਹਦੀ ਨਾ ਆਪਾਂ ਥੋੜ੍ਹੀ ਜਿਹੀ ਸਪੀਡ ਆ ਜਿਹੜੀ ਇਹਦੀ ਵਧਾ ਦਾਂਗੇ, ਸੋਰੀ ਘਟਾ ਦਾਂਗੇ ਆਪਾਂ ਇਹਦੀ ਸਪੀਡ। ਆਪਾਂ ਸਪੀਡ ਬਟਨ 'ਤੇ ਕਲਿੱਕ ਕਰਾਂਗੇ, ਆਪਾਂ ਇਹਦੀ ਥੋੜ੍ਹੀ ਥੋੜ੍ਹੀ ਸਪੀਡ, ਥੋੜ੍ਹੀ ਥੋੜ੍ਹੀ ਸਪੀਡ ਆਪਾਂ ਇਹਦੀ ਘਟਾ ਦਾਂਗੇ, ਜਿਹੜੀ ਸੋਹਣੀ ਲੱਗੇ। ਸਾਡੀ ਵੀਡੀਓ ਦੀ ਜਿਹੜੀ ਲੈਂਥ ਆ ਉਹ ਵੱਧ ਜੇਗੀ। ਇਹਦੀ ਲੈਂਥ ਹੁਣ ਦੇਖੋ 10 ਕੁ ਸਕਿੰਟ ਦੀ ਹੋ ਗਈ ਹੈ, ਦੇਖੋ ਹੈ ਨਾ। ਆਹ ਵੀਡੀਓ ਹੋ ਗਈ ਇਹਦੀ ਡਾਂਸ ਕਰਦੇ ਦੀ, ਆਹ ਵੀਡੀਓ ਹੋ ਗਈ ਆ। ਹੁਣ ਆਪਾਂ ਕੀ ਕਰਨਾ ਵਾ, ਹੁਣ ਸਾਨੂੰ ਇਹਦੇ 'ਤੇ ਆਡੀਓ ਆ ਜਿਹੜੀ, ਆਪਾਂ ਇਹਦੇ 'ਤੇ ਆਡੀਓ ਲਗਾਉਣੀ ਆ। ਆਪਾਂ ਇਹਦੇ 'ਤੇ ਆਡੀਓ ਕਿਵੇਂ ਲਗਾਉਣੀ ਆ? ਆਪਾਂ ਇਹਦੇ 'ਤੇ ਆਪਾਂ ਕੀ ਕਰਾਂਗੇ, ਸਭ ਤੋਂ ਪਹਿਲਾਂ ਆਪਾਂ ਆਡੀਓ 'ਤੇ ਕਲਿੱਕ ਕਰਾਂਗੇ। ਆ ਗਿਆ ਆਡੀਓ ਵਾਲਾ ਬਟਨ 'ਤੇ ਤੁਸੀਂ ਕਲਿੱਕ ਕਰਾਂਗੇ, ਇੱਥੇ ਰਿਕਾਰਡਿੰਗ 'ਤੇ ਕਲਿੱਕ ਕਰਾਂਗੇ। ਹੁਣ ਤੁਸੀਂ ਆਪਣੇ ਹਿਸਾਬ ਨਾਲ ਬੋਲਣਾ ਵਾ ਨਾ, ਦੇਖੋ ਆਪ ਤੁਸੀਂ ਬੋਲ ਦੇਣਾ ਕੋਈ ਵੀ, ਜਾਂ ਫਿਰ ਤੁਸੀਂ ਕੋਈ ਵੀ ਪੋਇਮ ਆ, ਕਿਡਸ ਵਾਲੀ ਪੋਇਮ ਆ, ਉਹ ਮੈਂ ਪਿਛਲੀ ਵੀਡੀਓ ਦੇ ਵਿੱਚ ਦੱਸਿਆ ਹੋਇਆ ਵਾ ਤੁਸੀਂ ਕਿਡਸ ਵਾਲੀ ਪੋਇਮ ਨੂੰ ਤੁਸੀਂ ਕਿਵੇਂ ਡਾਊਨਲੋਡ ਕਰਨਾ ਵਾ ਜੀ, ਤੁਹਾਨੂੰ ਉਹਦੇ ਮੈਂ ਆਲਰੇਡੀ ਦੱਸਿਆ ਹੋਇਆ ਵਾ। ਹੁਣ ਮੈਂ ਇੱਥੇ ਕਲਿੱਕ ਕਰਦਾ ਵਾਂ, ਮੈਂ ਕਿਡਸ ਦੀ ਪੋਇਮ ਬਣਾਵਾਂ। ये देखो कितनी अच्छा ਡੋਗੀ ਹੈ ਜੀ, ਹੈ ਨਾ।
देखने में तो बहुत सारा, देखने में तो शायद मेरे को कुछ और लग रहा है, लेकिन कहती है कि क्या है ਨਾ। ਆ ਦੇਖੋ, ਆਪਣੀ ਹੋ ਗਈ ਆ, ਆਪਾਂ ਤਾਂ ਰੈਡੀ ਕਰ ਦੇਣੇ। ਇਹ ਜੋ ਮੇਰੇ ਮਨ ਦੇ ਵਿੱਚ ਆਇਆ ਨਾ, ਉਹ ਮੈਂ ਬੋਲਤਾ ਹਨਾ। ਤੁਸੀਂ ਵਧੀਆ ਤਰੀਕੇ ਨਾਲ ਬੋਲਣਾ ਵਾ। ਇਹ 'ਤੇ ਕਲਿੱਕ ਕਰਾਂਗੇ, ਹੁਣ ਆਪਾਂ ਇਹਨੂੰ ਸੁਣਦੇ ਹਾਂ। ਦੇਖੋ, ਤੁਸੀਂ ਸੁਣ ਕੇ ਦੇਖਿਓ। ਕਿਡਸ ਦੀ ਪੋਇਮ ਬਣਾਵਾਂ। ये देखो कितनी अच्छा डॉगी है ये, है ना, देखने में तो बहुत सारा। ਠੀਕ ਹੈ ਜੀ, ਤੁਸੀਂ ਇਹ 'ਤੇ ਮਿਊਜ਼ਿਕ ਲਗਾਉਣਾ ਚਾਹੁੰਦੇ ਹੋ, ਮਿਊਜ਼ਿਕ ਵੀ ਲਗਾ ਸਕਦੇ ਹੋ। ਹੁਣ ਜੇ ਤੁਸੀਂ ਕੋਈ ਕਿਸ ਤਰ੍ਹਾਂ ਦਾ ਸਟਿੱਕਰ ਲਗਾਉਣਾ ਚਾਹੁੰਦੇ ਹੋ, ਸਟਿੱਕਰ ਵੀ ਇਹ 'ਤੇ ਲੱਗ ਜਾਏਗਾ। ਹੁਣ ਆਪਾਂ ਕੀ ਕਰਨਾ ਇਸ ਤੋਂ ਬਾਅਦ ਨਾ, ਮੈਂ ਕਹਿੰਦਾ ਵੀ ਯਾਰ ਇਹਦਾ ਨਾ ਆਪਾਂ ਥੋੜ੍ਹਾ ਫਿਲਟਰ ਲਾ ਦਈਏ, ਇਹਦਾ ਕਲਰ ਜਿਹੜਾ ਚੇਂਜ ਕਰ ਦਈਏ। ਫਿਲਟਰ 'ਤੇ ਆਪਾਂ ਕਲਿੱਕ ਕਰਾਂਗੇ। ਕਲਿੱਕ ਕਰਨ ਤੋਂ ਬਾਅਦ ਤੁਸੀਂ ਫਿਲਟਰ ਲਾ ਦੇਣਾ, ਸੇਮ ਕਲਰ ਨਹੀਂ ਰੱਖਣਾ ਹੈਗਾ। ਫਿਲਟਰ ਆਹ ਕਲਰ ਲਗਾ ਦਿਓ, ਵਧਾ ਘਟਾ ਦਿਓ ਹਨਾ, ਆਹ ਕਰ ਦਿਓ, ਜਾਂ ਬਲੈਕ ਐਂਡ ਵਾਈਟ ਵੀ ਕਰ ਸਕਦੇ ਹੋ। ਆਹ ਲਗਾ ਲਓ, ਆਹ ਕਿੰਨਾ ਸੋਹਣਾ ਫਿਲਟਰ ਜਾਣਾ। ਮੈਂ ਇਹਨੂੰ ਓਕੇ ਕਰ ਦਾਂਗਾ, ਦੇਖੋ, ਠੀਕ ਹੈ ਜੀ, ਆਹ ਬਣ ਗਿਆ ਪੋਇਮ ਬਣਾਵਾਂ।
ਕਿਡਸ ਵੀ ਠੀਕ ਹੈ ਜੀ,
ਇਹ ਦੇਖੋ, ਸਾਡੀ ਵੀਡੀਓ ਬਣ ਕੇ ਰੈਡੀ ਹੋ ਗਈ ਹੈ। ਹੁਣ ਮੈਂ ਕੀ ਕਰਾਂਗਾ, ਮੈਂ ਇਹਨੂੰ ਇੱਥੋਂ ਸੇਵ ਕਰ ਲਾਂਗਾ। ਇਹ ਮੇਰੀ ਵੀਡੀਓ ਬਣ ਕੇ ਰੈਡੀ ਹੋ ਜਾਏਗੀ, ਇਹ ਮੇਰੀ ਗੈਲਰੀ ਦੇ ਵਿੱਚ ਚਲੇ ਜਾਏਗੀ। ਹੁਣ ਮੈਂ ਕੀ ਕਰਾਂਗਾ, ਇਹਨੂੰ ਮੈਂ ਡਨ ਕਰਾਂਗਾ। ਹੁਣ ਮੈਂ ਜਾ ਕੇ ਗੈਲਰੀ ਦੇ ਵਿੱਚ ਜਾ ਕੇ ਦੇਖਦਾ ਵਾਂ। ਠੀਕ ਹੈ ਜੀ, ਮੈਂ ਗੈਲਰੀ 'ਚ ਜਾ ਕੇ ਦੇਖਦਾ, ਸੇਵ ਹੋ ਗਈ ਹੈ। ਦੇਖੋ, ਆ ਗਈ, ਆਹ ਹੋ ਗਈ ਸੇਵ। ਹੁਣ ਪਲੇ ਕਰਕੇ ਦੇਖਦਾ ਬਣਾਵਾਂ। ये देखो कितनी अच्छा डॉगी है ये, है ना, देखने में तो बहुत सारा, देखने में तो शायद मेरे को कुछ और लग रहा है।
ਆਹ ਦੇਖੋ ਇਦਾਂ
ਦੀ ਵੀਡੀਓ ਬੱਚੇ ਬਹੁਤ ਜ਼ਿਆਦਾ ਦੇਖਦੇ ਨੇ, ਬਹੁਤ ਜ਼ਿਆਦਾ ਦੇਖਦੇ ਨੇ। ਤੁਸੀਂ ਇਸ ਤਰ੍ਹਾਂ ਦੀ ਕੋਈ ਵੀ ਵੀਡੀਓ ਬਣਾ ਕੇ ਤੁਸੀਂ ਆਪਣੇ ਕਾਰਟੂਨ ਵਾਲੇ ਚੈਨਲ ਤੁਸੀਂ ਅਪਲੋਡ ਕਰੀ ਜਾਓ, ਤੁਹਾਡੀ ਵੀਡੀਓ ਬਹੁਤ ਜ਼ਿਆਦਾ ਵਾਇਰਲ ਹੋਣਗੀਆਂ ਜੀ।
ਸੋ ਦੋਸਤੋ, ਦੇਖੋ ਕਿੰਨਾ ਸੌਖਾ ਕੰਮ ਆ, ਕਿੰਨਾ ਹੀ ਸੌਖਾ ਕੰਮ ਆ। ਤੁਸੀਂ ਬਸ ਆਹ ਐਪਲੀਕੇਸ਼ਨ ਆ ਜਿਹੜੀ ਪਿੰਟਰੈਸਟ ਐਪਲੀਕੇਸ਼ਨ, ਤੁਸੀਂ ਡਾਊਨਲੋਡ ਕਰ ਲੈਣਾ। ਡਾਊਨਲੋਡ ਕਰਕੇ ਤੁਸੀਂ ਕੈਟਸ ਵਾਲੀਆਂ, ਡੋਗ ਵਾਲੀਆਂ, ਐਲੀਫੈਂਟ ਵਾਲੀਆਂ ਜਾਂ ਤੁਸੀਂ ਕੋਈ ਵੀ ਕਿਸੇ ਵੀ ਵੀਡੀਓ ਨੂੰ ਤੁਸੀਂ ਕੀ ਕਰਨਾ, ਰਿਕਾਰਡ ਕਰ ਲੈਣਾ, ਡਾਊਨਲੋਡ ਕਰ ਲੈਣਾ। ਅਗਰ ਡਾਊਨਲੋਡ ਨਹੀਂ ਹੁੰਦੀ ਹੈਗੀ ਤਾਂ ਤੁਸੀਂ ਉਹਦੀ ਜਿਹੜੀ ਮੋਬਾਈਲ ਫੋਨ ਦੀ ਸਕਰੀਨ ਆ ਜਿਹੜੀ, ਸਕਰੀਨ ਰਿਕਾਰਡਿੰਗ ਕਰ ਲੈਣੀ ਹੈ। ਉਸ ਤੋਂ ਬਾਅਦ ਤੁਸੀਂ ਉਹਨੂੰ, ਜਿਵੇਂ ਮੈਂ ਤੁਹਾਨੂੰ ਦੱਸਿਆ ਐਡੀਟਿੰਗ ਕਰਨੀ ਆ, ਤੁਸੀਂ ਐਡਿਟ ਕਰਕੇ ਆਪਣੇ YouTube channel ਦੇ ਉੱਤੇ ਤੁਸੀਂ ਅਪਲੋਡ ਕਰ ਸਕਦੇ ਹੋ। ਹੁਣ ਬਹੁਤ ਸਾਰੇ ਮੇਰੇ ਭੈਣ ਭਰਾਵਾਂ ਦੇ ਸਵਾਲ ਇਹ ਹੋਣਗੇ, ਕਹਿਣਗੇ ਕਿ ਵੀਰ ਜੀ, ਸਾਨੂੰ ਇਹਦੇ ਵਾਸਤੇ ਇੱਕ ਅਲੱਗ ਤੋਂ ਸ਼ੋਰਟ ਵੀਡੀਓ ਦਾ ਅਲੱਗ ਤੋਂ ਸਾਨੂੰ ਮਤਲਬ ਇੱਕ ਚੈਨਲ ਬਣਾਉਣਾ ਪਊਗਾ। ਮੈਂ ਤੁਹਾਨੂੰ ਕਹੂੰਗਾ ਵੀ ਤੁਹਾਨੂੰ ਦੇਖੋ, ਜੇ ਤੁਹਾਡਾ ਆਲਰੇਡੀ ਪਹਿਲਾ ਚੈਨਲ ਹੈਗਾ ਬੱਚਿਆਂ ਦਾ, ਜਿਹਦੇ ਤੇ ਤੁਸੀਂ ਲੌਂਗ ਵੀਡੀਓ ਵੀ ਅਪਲੋਡ ਕਰਦੇ ਪਏ ਹੋ, ਉਹਦੇ ਵਿੱਚ ਹੀ ਤੁਸੀਂ ਇਹ ਸ਼ੋਰਟ ਵੀਡੀਓ ਤੁਸੀਂ ਅਪਲੋਡ ਕਰ ਸਕਦੇ ਹੋ। ਤੁਹਾਨੂੰ ਕੋਈ ਦਿੱਕਤ ਨਹੀਂ, ਇਹਦੇ ਵਿੱਚ ਤੁਹਾਨੂੰ ਜ਼ਿਆਦਾ ਫਾਇਦਾ ਹੀ ਹੋਏਗਾ, ਕਿਉਂਕਿ ਜਿਹੜਾ ਤੁਹਾਡਾ ਪੁਰਾਣਾ ਚੈਨਲ ਆ ਨਾ, ਉਹਦੇ ਵਿਊ ਘੱਟ ਆਉਂਦੇ ਪਏ ਨੇ। ਇਹਦੇ ਨਾਲ ਕੀ ਹੈ ਕਿ ਤੁਹਾਡਾ ਚੈਨਲ ਜਿਹੜਾ ਬੂਸਟ ਹੋ ਜਾਏਗਾ, ਤੁਹਾਡੇ ਵਿਊ ਜਿਹੜੇ ਵੱਧ ਹੋਣੇ ਸ਼ੁਰੂ ਹੋ ਜਾਣਗੇ ਤੇ ਤੁਹਾਡਾ ਜਿਹੜਾ ਵਾਚ ਟਾਈਮ ਉਹ ਵੀ ਕੰਪਲੀਟ ਹੋ ਜਾਏਗਾ ਤੇ ਸਬਸਕ੍ਰਾਈਬਰ ਆਟੋਮੈਟਿਕਲੀ ਰਾਤੋਂ ਰਾਤ ਹੀ ਸਬਸਕ੍ਰਾਈਬਰ ਤੁਹਾਡੇ ਵੱਧ ਜਾਣਗੇ। ਸੋ ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ। ਅਗਰ ਤੁਹਾਡਾ ਇਸ ਵੀਡੀਓ ਦੇ ਰਿਗਾਰਡਿੰਗ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਸਵਾਲ ਹੈਗਾ ਤਾਂ ਪਲੀਜ਼ ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਫੋਲੋ ਕਰਕੇ ਮੈਸੇਜ ਕਰ ਸਕਦੇ ਹੋ ਜੀ, ਜਾਂ ਫਿਰ ਤੁਸੀਂ ਇਸ ਵੀਡੀਓ ਦੇ ਥੱਲੇ ਕਮੈਂਟ ਕਰਕੇ ਵੀ ਤੁਸੀਂ ਮੈਨੂੰ ਆਪਣਾ ਸਵਾਲ ਪੁੱਛ ਸਕਦੇ ਹੋ। ਜੇ ਅਗਰ ਤੁਹਾਨੂੰ ਮੇਰੀ ਇਹ ਛੋਟੀ ਜਿਹੀ ਕੋਸ਼ਿਸ਼ ਵਧੀਆ ਲੱਗੀ ਤਾਂ ਪਲੀਜ਼ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਮੇਰੀ ਇਹ ਵੀਡੀਓ ਕਿਵੇਂ ਦੀ ਲੱਗੀ ਆ। ਸੋ ਦੋਸਤੋ, ਮਿਲਦੇ ਆ ਬਹੁਤ ਜਲਦੀ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।